ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ ਦੇ ਵਿੱਚ। ਤੇ ਆਪਾਂ ਅੱਜ ਦਾ ਬਲੌਗ ਆ ਲੈ ਕੇ ਕਰਤਾ ਸਟਾਰਟ ਤੇ ਇਧਰਲੇ ਗਾਡਰ ਕੱਢਣੇ ਆ ਸਾਰੇ। ਬੰਦੇ ਰੈਡੀ, ਬੰਦੇ ਰੈਡੀ ਆ। ਆ ਰੱਖਦੇ ਪੀਜ ਤੇ ਅਜੇ ਗੈਂਟਰੀਆਂ ਫ੍ਰੀ ਨਹੀਂ, ਜਦੋਂ ਫ੍ਰੀ ਹੁੰਦੀਆਂ ਉਦੋਂ ਫਿਰ ਕਰਦੇ ਆ। ਮਿਹਨਤੀ ਕਰਨਾ। ਟੈਕਨੋਲੋਜੀ ਆਉਂਦੀ, ਟੈਕਨੋਲੋਜੀ। ਬਸ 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 ਬਸ। ਆ ਇਹਦੇ ਤੇ ਬਿਠਾਉਣਾ।
ਉਹ ਬਾਵਰੀ ਜਾਏਗਾ, ਕਿੱਥੇ ਜਾਏਗਾ? ਕਿੱਥੇ ਜਾਏਗਾ?
ਬਸ ਬਸ ਹੋ ਗਿਆ ਵੀ ਇਹ ਬਾਬਰੀ
खाली बावड़ी झाड़ो, बावड़ी झाड़ो, नहीं तो छोटा ग्राइंडर लेके ना उसको हल्का मार लो।
ਪਹਿਲਾ ਗਾਡਰ ਕੱਢਤਾ। ਇਹ ਸਾਡੇ ਸਰ ਨੇ। ਸਰ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ। ਵਾਹਿਗੁਰੂ ਦਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਹੋਈ ਨਾ ਗੱਲ। घर कब जाना?
सुपारी देगा क्या मेरी रास्ते में?
आप चले जाते हो ना जल्दी, पता नहीं चलता। ਫਿਰ ਜਾ ਕੇ ਕਣਕ ਕੁਣਕ ਵੱਢ ਲਈ ਆ। ਬੜੀਆਂ ਸਟੋਰੀਆਂ ਲਾਈਆਂ ਟਰੈਕਟਰਾਂ ਦੀਆਂ।
फोर बाई फोर किया जॉन डियर।
ਫੋਰ ਬਾਈ ਫੋਰ ਜੌਨ ਡੀਅਰ। ਇਹ ਸਾਡੇ ਆਪਰੇਟਰ ਸਾਹਿਬ ਨੇ। ਇੱਧਰ ਬੈਠੇ ਨੇ ਵੱਡੇ ਵੱਡੇ ਬੰਦੇ। ਇੱਧਰ ਉਧਰ ਜ਼ਿਆਦਾ ਡਾਊਨ ਕਰੀ ਜਾਂਦਾ ਉਹ।
अब की बार जब गटर उठाओगे ना, इसको स्पिरिट लेवल लेकर ऊपर बैठा देना।
ਠੀਕ ਹੈ ਸਰ, ਓਕੇ।
हाँ हाँ, वो सही रहेगा। एक और मुंह में पानी भर लेगा, कम थोड़ा बोलेगा भी कम।
ਠੀਕ ਹੈ ਠੀਕ ਹੈ। ਮਿੱਤਰੋ ਤੀਜਾ ਗਾਡਰ ਆਪਾਂ ਲੈ ਆਂਦਾ ਹੈ।
गटर बढ़िया निकल रहा है, बढ़िया निकल रहा है।
ਬੜੀ ਬੜੀਆ। ਉਹ ਚਲਾਉਂਦਾ ਬੰਦਾ ਸਾਹਮਣੇ ਬੈਠਾ ਆ, ਉਹ ਕੁਰਨੀ ਜੀ ਚ ਬੈਠਾ ਸੀ। ਗਾਡਰ ਭਾਰੇ ਆ।
सेफ्टी का ही गान वाला ने पहन सिलेंडर लाया, उस पर ला के पट से पटक दिया। <laughs> ऑक्सीजन और।
वो दोनों देखो गांड भरा है सेफ्टी लो।
ਲੋ ਜੀ, ਸੇਫਟੀ ਵਾਲ ਦਿਖਤੇ ਹੀ ਨਹੀਂਗਾ।
कोई सेफ्टी नहीं, खाली हमारे एक्सल में आके देखेंगे, अरे इसको लाया क्यों है, और वो नहीं किया।
वहां छाँव में हो ना तुम, धूप में रख के कर, करने लगो, मुंह भी नहीं अड़ेगा कोई। उधर छाँव और ठंडक है, आके खड़े हो जाते हैं।
ਲੋ ਵੀ, ਇਹ ਗਾਡਰ ਕੱਢ ਤੋਂ ਮਿਲਦੇ ਮਿਲਦੇ ਤੁਹਾਨੂੰ ਬਾਅਦ ਚ। ਗਾਡਰ ਚੌਥਾ ਗਾਡਰ ਕੱਢਤਾ ਸੀ। ਕਿਉਂ ਮੈਂ ਤੇਰਾ ਖਤਰੇ ਵਾਲਾ ਕੰਮ ਹੀ ਹੈ ਨਾ ਇਹ।
ਕੀ ਕਰਨਾ?
ਦੱਸ ਤਾਂ ਮੂੰਹ ਕਰਕੇ ਦੱਸ ਕੁਛ ਬਲੌਗ ਚ ਆਪਣੇ ਚ ਕੁਝ ਬੋਲ, ਕੋਈ ਦੱਸ ਗੈਂਟਰੀ ਬਾਰੇ।
ਹਾਂ, ਬਹੁਤ ਖ- ਖਤਰੇ ਵਾਲਾ ਹੈ। ਹਾਂ, ਕੀ ਬੋਲਾਂ ਮੈਂ ਤੇ ਹੁਣੇ ਆਇਆ ਗੈਂਡਰੀ ਦੇ ਬਾਰੇ
ਆਹੋ, ਜਾਂ ਕੁਛ ਕ੍ਰੇਨ ਬਾਰੇ ਦੱਸ, ਨੌਲੇਜ ਦੇ।
ਕ੍ਰੇਨ ਬਾਰੇ ਯਾਰ ਮੈਂ ਹਾਂ, ਹੈਲਪਰ ਦੇ ਦਿਓ ਯਾਰ, ਚਾਹੀਦਾ ਹੈਗਾ ਵਾ ਕੋਈ ਤੇ ਕੋਈ ਵਿਚਾਰਾ ਗਰੀਬ ਘਰ ਦਾ ਬੱਚਾ ਹੈਗਾ ਤੇ ਆ ਜਾਓ।
ਇਹਨੂੰ ਮੁੰਡੇ ਨੂੰ ਹੈਲਪਰ ਚਾਹੀਦਾ ਜਿਹੜਾ ਮੇਰਾ। ਹਾਂ, ਜੇ ਕੋਈ ਹੈਲਪਰ ਅਮਰੀਕਨ ਕ੍ਰੇਨ ਮਕੈਨੀਕਲ ਤੇ ਕ੍ਰੇਨ ਉਹ ਲੱਗੀ ਸਾਹਮਣੇ, ਉਹ ਬੂਮ ਹੀ ਦਿੰਦੇ ਆ ਉਹ।
ਕ੍ਰੇਨ ਵੀ ਦੱਸ ਦੇ। ਜੇ ਉਹ ਸਿੱਖ ਲੂਗਾ ਤੇ ਮਾਰ ਨਹੀਂ ਖਾਊ ਜ਼ਿੰਦਗੀ 'ਚ ਕਦੇ ਬੰਦਾ, ਮਾਰ ਨਹੀਂ ਖਾਊਗਾ, ਜਿਹੜੀ ਮਰਜ਼ੀ ਕ੍ਰੇਨ ਤੇ ਚੜ ਜੂਗਾ।
ਹਾਂ, ਇਹ ਬੰਦੇ ਨੇ ਮਿਹ- ਇਹ ਬੰਦੇ ਨੇ ਬਹੁਤ ਮਿਹਨਤ ਕਰਕੇ ਕ੍ਰੇਨ ਸਿੱਖੀ ਆ ਤੇ ਇਹਦੇ ਨਾਲ ਕੋਈ ਹੈਲਪਰ ਚਾਹੀਦਾ, ਜਿਹੜੇ ਵੀਰ ਨੇ ਸਿੱਖਣੀ ਹੋਵੇ, ਚਾਹਵਾਨ ਹੋਵੇ ਤੇ ਉਹ ਕਨੈਕਟ ਕਰ ਸਕਦਾ।
ਹਾਂ, ਉਹ ਆਂਦਾ ਦੋ ਦਿਨ ਟਿਕਦਾ, ਤੀਜੇ ਦਿਨ ਘਰ ਨੂੰ ਚਲ ਜਾਂਦਾ। ਮੈਂ ਕਾਲਾ ਨਹੀਂ ਹੋਣਾ।
ਹਾਂ, ਤੇ ਕਾਲਾ ਪੀਲਾ ਹੋਣਾ ਹੀ ਪੈਣਾ ਜਦੋਂ ਸਿੱਖਣੀ ਕੋਈ ਚੀਜ਼।
ਅੱਜ ਕੱਲ ਦੇ ਮੁੰਡੇ ਕਾਲੇ ਪੀਲੇ ਹੋਣ ਤੇ ਡਰਦੇ ਆ। ਆਹ ਦੇਖ ਗਾਰਡਰ ਆਉਂਦੇ ਆ ਨਾ,
ਹਾਂ, ਗਾਡਰ ਆਪਾਂ ਕੱਢ ਲਿਆ ਚੌਥਾ ਵੀ। ਓਕੇ ਸਰ, ਨਮਸਤੇ, ਗੁੱਡ ਮਾਰਨਿੰਗ, ਜਾ ਰਹੇ ਹਾਂ, ਬਾਏ ਬਾਏ। ਔਰ ਤੁਸੀਂ ਦੱਸੋ ਫਿਰ ਕੁਛ ਬਲੌਗ 'ਚ, ਤੁਹਾਨੂੰ ਤੇ ਨਹੀਂ ਕੋਈ ਹੈਲਪਰ ਚਾਹੀਦਾ?
बस ठीक है, काम करो, सेफ्टी है। ਸਾਨੂੰ ਕੰਪਨੀ ਹੈਲਪਰ ਦੇ ਦੂਗੀ, ਲੈ ਲਾਂਗੇ।
ਅੱਛਾ ਠੀਕ ਆ।
ਕੰਪਨੀ ਹੈਲਪਰ ਨਹੀਂ ਦੇ ਰਹੀ। तो दो सौ वाले ही ले लेंगे। दो सौ रुपये अरे जरूरत तो नहीं आई।
ਇੱਧਰ ਲਓ ਹੋਰ।
ਭਾਣੂ ਦਿੱਤਾ ਤਾਂ ਆਪਣੇ ਹੱਥ ਰਿਮੋਟ, ਗਾਰਡਰ ਤੂੰ ਥੱਲੇ ਲਾਣੇ ਬਸ।
ਇਹ ਰਿਮੋਟ ਤੋਂ ਸਾਰਾ ਸਿਸਟਮ ਚੱਲਦਾ ਹੈ।
ਉਹ ਢਿੱਲੋਂ ਨੂੰ ਕੀ ਫੋਰਮੈਨ ਬਣਾਇਆ?
ਹਾਂ, ਉਹਨੂੰ ਫੋਰਮੈਨ ਬਣਾ,
ਕਿਹੜਾ
ਤਾਂ ਮੈਂ ਸਾਰਾ
city foreman, city foreman, city foreman.
ਲੰਡ ਦਾ city foreman, City foreman ਸਾਡਾ
ਸਾਡੇ ਸਾਹਿਬ ਫੋਨ ਤੇ ਲੱਗੇ ਰਹਿੰਦੇ, ਬਿਜੀ ਘਰ ਵਾਲੋਂ ਸੇ।
ਚੌਵੀ ਘੰਟੇ
ਹੈ ਸਰ, ਰਾਮ ਰਾਮ।
ਐ ਬਿਮਾਰ ਹੋ ਗਿਆ, ਖਾਂਸੀ ਆਈ ਹੈ।
ਕੁਛ ਨੀਂਬੂ ਪਾਣੀ।
बोला तो ना नहीं, तू पानी पी ले नींबू साथ मौका आ रहे तो आ रहे।
<laughs> एक ये बात गलत है भैया, नींबू लेके आओ पहले।
भाई जब कोई चीज आएगी तभी मिलेगी ना।
ਹੋਰ ਕੀ, ਤੂੰ ਲੈ ਗਿਆ ਤੇ ਐਟ
हाँ,
आएगा नींबू पानी आएगा चार बजे, चार साढ़े चार बजे।
ਅ ਟਾਈਮ ਜਗ੍ਹਾ
ਪਿਆ ਦੋਗੇ ਸਾਨੂੰ?
ਉਹ ਸਾਨੂੰ ਆਪ ਨਹੀਂ ਮਿਲਦਾ ਭਰਾ, ਤੈਨੂੰ ਨਹੀਂ ਮਿਲਦਾ।
ਲੈ ਮੁੱਕਰ ਗਏ ਵੇਲਾ ਪਹਿਲਾਂ ਕਹਿੰਦੇ ਸਾਡੇ
ਅੱਗੇ
ਚਾਹ ਪੱਤੀ ਆਉਂਦੀ ਆ,
ਸਾਹ ਇੱਕ ਗਲਾਸ ਹੀ ਪਿਆ ਦਿਓ।
ਪਹਿਲੇ ਮੁੱਕਰ ਗਿਆ। ਉਹ ਆਪਾਂ ਨਿੰਬੂ ਤੈਨੂੰ ਕਿਲੋ ਲਿਆ ਕੇ ਦੇ ਦਿੰਨੇ ਆ, ਤੂੰ ਹੀ ਬਣਾ ਲੈ ਆਪੇ, ਟੈਨਸ਼ਨ ਲੈਣੀ।
चीनी पत्ती सस्ते हो गए नींबू अभी,
ਹੂੰ,
सस्ते कितने सस्ते हो गए?
बीस रुपए पाव,
ਵਾਓ, ਬਹੁਤ ਸਸਤੇ।
बीस रुपए। मतलब मार्केट गए थे आप, कल गए थे क्या?
अस्सी रुपए किलो। मार्केट क्या बजे।
ਉਹ ਵੀ ਮਿੱਤਰੋ ਇੱਧਰ ਚੱਲਣ ਦੀ ਪੋਕਲੈਨ ਤੇ ਆਪਾਂ ਨੂੰ ਫਿਰ ਉਦਣ ਵਾਲਾ ਕੰਮ ਮਿਲ ਗਿਆ ਜਿਹੜਾ ਆਪਾਂ ਸ਼ਟਰਿੰਗ ਲਾਉਣੀ, ਤੇ ਉਹਦੇ ਵਾਸਤੇ ਆਪਾਂ ਕਰੇਨ ਫੇਰ ਕੱਢ ਲਿਆਂਦੀ ਆ। ਮੁੰਡੇ ਲਈ ਆਉਂਦੇ ਕਰੇਨ ਤੇ ਆਪਾਂ ਜਾ ਕੇ ਫਿਰ ਸ਼ਟਰਿੰਗ ਉਹਦੀ ਪੂਰੀ ਖੋਲਣੀ ਆ ਉਦਣ ਨੂੰ। ਤੇ ਧੁੱਪ ਬਹੁਤ ਆ, ਗਰਮੀ ਚ ਬੁਲਾ ਲਿਆ ਫਿਰ। ਅਜੇ ਅੱਧਾ ਘੰਟਾ ਰੈਸਟ ਕੀਤੀ ਮੇਰੇ ਹਿਸਾਬ ਨਾਲ, ਤੇ ਉਸੇ ਟਾਈਮ ਉਹਦਾ ਫੋਨ ਆ ਗਿਆ ਕਿ ਕਰੇਨ ਲੈ ਆਓ। ਫਿਰ ਮੁੜ ਕੇ ਉਹਨੂੰ ਬਾਅਦ ਕਰੇਨ ਤੋਰੀ ਹੌਲੀ ਹੌਲੀ। ਦੇਖਦੇ ਆ ਕੀ ਮਾਹੌਲ ਚੱਲ ਬੰਦਾ ਤੇ ਡੰਪਰ ਹਟੂਗਾ ਫਿਰ। ਇੰਨਾ ਬੋਰ ਬਾਰ ਕਰਦੇ, ਬੋਰ ਕਰਨ ਦਾ ਬਹੁਤ ਸੌਖਾ ਤਰੀਕਾ। ਆ ਜਾਓ, ਮਿਲਦੇ ਆ ਆਪਾਂ ਅੱਗੇ। ਲੋ ਵੀ ਮਿੱਤਰੋ, ਬੜੇ ਟਾਈਮ ਦੀ ਆਪਾਂ ਸ਼ਟਰਿੰਗ ਲਾਉਂਦੇ ਆ, ਕੈਮਰਾ ਸਾਫ਼ ਕਰ ਲਓ। ਬੜੇ ਟਾਈਮ ਦੀ ਆਪਾਂ ਸ਼ਟਰਿੰਗ ਲਾਉਂਦੇ ਆ, ਉੱਤੋਂ ਲੱਥ ਗਈ ਤਿੰਨ ਚਾਰ ਪੀਸ ਇੱਧਰ ਤੇ ਬਾਕੀ ਇੱਧਰ ਪਏ ਆ ਦੋ ਤਿੰਨ ਪੀਸ, ਤੇ ਮਾਹੌਲ ਪੂਰਾ ਗਰਮੋ ਗਰਮ ਹੋਇਆ ਪਿਆ ਕਿਉਂਕਿ ਸਾਡਾ ਜੀ ਨਹੀਂ ਕਰਨ ਦਿਆ ਲਾਉਣ ਨੂੰ। ਦੋ ਤਿੰਨ ਵਾਰ ਲੜ ਪਏ ਅੰਦਰ। ਅਸੀਂ ਆ ਕਹਿੰਦੇ ਬੰਦ ਕਰੋ ਬਰੇ। ਸ਼ਾਮਾਂ ਸਾਢੇ ਛੇ ਦਾ ਟਾਈਮ ਹੋ ਗਿਆ, ਸੱਤ ਵਜਣ ਵਾਲੇ। ਕੀ ਕਰੇ ਬੰਦਾ ਯਾਰ, ਇੱਥੇ ਕਮਾਈਆਂ ਕਰਨੀਆਂ ਕਿਹੜੀਆਂ ਸੌਖੀਆਂ, ਬਹੁਤ ਔਖੀ ਕਮਾਈ ਕਰਨੀ। ਹੋਰ ਫਿਰ ਗੱਲਬਾਤ ਸੁਣਾ। ਕੋਈ ਮੁੰਡਾ ਆਇਆ ਆਪਣੇ ਕੋਲ ਨਵਾਂ ਇੱਥੋਂ ਦਿਆਲਪੁਰ ਤੋਂ, ਦਿਆਲਪੁਰ ਤੋਂ, ਦਿਆਲਪੁਰ ਤੋਂ ਮੁੰਡਾ ਆਇਆ।
ਬਾਈ, ਓਕੇ ਰਿਪੋਰਟ ਹੈ। ਹਾਂਜੀ,
ਉਧਰ ਥੋੜਾ ਉਹ ਬਿਜੀ ਚੱਲਣ ਦਿਆ ਬਹੁਤ ਟਾਈਮ ਦਾ, ਕੋਈ ਸੋਚਦਾ ਵਿਆਹ ਬਾਰੇ, ਵਿਆਹ ਕਰਨਾ ਹੋਵੇ।
ਕਰਦੇ ਆ ਇਹਦਾ ਵੀ ਕੋਈ ਹੀਲਾ ਵਸੀਲਾ ਕਰਦੇ ਆ ਇਹਦਾ।
ਕੁਲਦੀਪ ਸਿੰਘ ਦਾ ਫੁਰਮੈਨਾ ਦਾ ਫੋਨ ਆ ਗਿਆ।